ਕਿਤਨਾ ਵਾਪਰੀ ਹੈ ਕੀ ਮਸਲਾ ਸਾਰਾ ਇਹ ਬੱਚਾ ਸਾਡਾ ਭਤੀਆ ਹੀ ਇਹ 8 ਕਿਛਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਟਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਤੇ ਆਨੇ ਪੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਕੀ ਗੱਲ ਵਾਰਾ ਕਿਤੇ ਜਿਆਦਾ ਫਿਰਦਾ ਹੈ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਇਤਰਾਸ ਦੀ ਆ ਕਿ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀ ਜਿੱਤੇ ਜਿੱਤੇ ਬੰਦਾ ਡਾਂਡਾ ਮਾਰ ਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਉਹ ਤਾਂ ਬਦੇਸ਼ ਰਿੰਦਾ ਨੋ ਦੀ ਚਲੇਗੀ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਆ ਮਾਲਾ ਜਿੱਥੇ ਉਹ ਕੜੀ ਜੀ ਵੇਖਿਆ ਗਿਆ ਉੱਥੇ ਡੋਰੋ ਹੀ ਜਾਏਗਾ ਉਤਨੇ ਜਾਨਵਰ ਲਿਆ ਕੇ ਕਾਲੇ ਰਹਿੰਦੇ ਜਾਂਦੇ ਆ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂ ਗਿਆ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲੱਗੇ ਛੁੱਟ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉਹ ਤੇ ਕਿਤੇ ਟੈਕਿੰਗ ਕੋਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਦੇ ਮਗਰ ਭੱਜ ਜਾਵੇ ਉਹ ਕਿੱਗੇ ਕਿ ਕਿਤਰਾ ਵਾਪਰੀ ਹੈ ਕੀ ਮਸਲਾ ਸਾਰਾ ਇਹ ਬੱਚਾ ਸਾਡਾ ਪਤੀ ਹੈ ਹੀ ਇਹ 8 ਕਿਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਹੀ ਬਸ ਤਾਂ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾਲ ਲਿਆ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸੰ ਬੰਦੇ ਛੇਤੀ ਨਹੀਂ ਵੇਖਿਆ ਕੀ ਗੱਲ ਵਾਰਾ ਕੁੱਤੇ ਜਿਆਦਾ ਫਿਰਦੇ ਆ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਇਤਰਾਸ ਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀਤੀ ਜਿੱਦੇ ਜਿੱਦੇ ਬੰਦਾ ਡਾਂਡਾ ਮਾਰ ਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਹੈ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਬਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੋਤ ਬਦੇਸ ਰਹਿੰਦਾ ਨੋਂ ਦੀ ਚਲੇਗੀ ਆ ਦੋਵੇਂ ਜੀ ਹੈਗੇ ਸੀ ਆਦੇ ਲੱਗੇ ਸੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਨਾ ਮੰਨ ਜਿੱਥੇ ਉਹ ਕੜੀ ਜਿਵੇਂ ਕਾਗੇ ਉੱਥੇ ਡੋਰੋ ਹੀ ਜਾਂਦਾ ਉਤਨੇ ਜਾਨਵਰ ਲਿਆ ਕੇ ਪਾਦੇ ਰਹਿੰਦੇ ਜਾਂਦੇ ਔਰ ਡੋ ਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂਗਾ ਉੱਥੇ ਡੰਗਰ ਕਿਸੇ ਨੇ ਸੁੱਟਿਆ ਹੀ ਮਰਿਆ ਛੜਕਦੇ ਲਾਗੇ ਛੋੜ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟਾ ਕੋਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੱਡੀ ਗੱਡੀ ਦੇ ਮਗਰ ਭਜ ਜਾਵੇ ਉਹ ਨਾ ਗਿਆ